ਮੋਹਾਲੀ ਪੁਲਿਸ ਨੂੰ ਇਸ ਵੇਲੇ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ ਤੇ ਪੁਲਿਸ ਨੇ ਜਾਅਲੀ ਆਰਸੀਆਂ ਤਿਆਰ ਕਰਨ ਵਾਲੇ ਇੱਕ ਵੱਡੇ ਗਰੋਹ ਨੂੰ ਕਾਬੂ ਕੀਤਾ ਹੈ। ਦੱਸਿਆ ਉਹਨਾਂ ਕੋਲੋਂ ਜਿੱਥੇ ਜਾਅਲੀ ਆਰਸੀਆਂ ਫੜੀਆਂ ਗਈਆਂ ਨੇ, ਦੂਜੇ ਪਾਸੇ ਜਿਸ ਪ੍ਰਿੰਟਰ ਨਾਲ ਜਾਂ ਫਿਰ ਹੋਰ ਜ਼ਰੀਏ ਇਹ ਆਰਸੀਆਂ ਤਿਆਰ ਕਰਦੇ ਸੀ, ਉਹ ਵੀ ਸਮਾਨ ਪੁਲਿਸ ਨੇ ਬਰਾਮਦ ਕਰ ਲਿਆ। ਜਾ ਰਿਹਾ ਹੈ ਕਿ ਇਹ ਫੇਸਬੁੱਕ ਦੇ ਉੱਤੇ ਆਪਣੀ ਮਾਰਕੀਟਿੰਗ ਕਰਦੇ ਸੀ, ਅਲੱਗ-ਅਲੱਗ ਕਸਟਮਰਾਂ ਨੂੰ ਆਕਰਸ਼ਿਤ ਕਰਦੇ ਸੀ ਕਿ ਸਾਡੇ ਤੁਸੀਂ ਆਰਸੀਆਂ ਬਣਾਓ। ਪੁਲਿਸ ਨੂੰ ਇਸ ਵੇਲੇ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ ਤੇ ਪੁਲਿਸ ਨੇ ਜਾਅਲੀ ਆਰਸੀਆਂ ਤਿਆਰ ਕਰਨ ਵਾਲੇ ਇੱਕ ਵੱਡੇ ਗਰੋਹ ਨੂੰ ਕਾਬੂ ਕੀਤਾ ਹੈ। ਦੱਸਿਆ ਜਾ ਰਿਹਾ ਉਹਨਾਂ ਕੋਲੋਂ ਜਿੱਥੇ ਜਾਅਲੀ ਆਰਸੀਆਂ ਫੜੀਆਂ ਗਈਆਂ ਨੇ, ਦੂਜੇ ਪਾਸੇ ਜਿਸ ਪ੍ਰਿੰਟਰ ਨਾਲ ਜਾਂ ਫਿਰ ਹੋਰ ਜ਼ਰੀਏ ਇਹ ਆਰਸੀਆਂ ਤਿਆਰ ਕਰਦੇ ਸੀ, ਉਹ ਵੀ ਸਮਾਨ ਪੁਲਿਸ ਨੇ ਬਰਾਮਦ ਕਰ ਲਿਆ। ਪੁਲਿਸ ਨੂੰ ਦੱਸਿਆ ਜਾ ਰਿਹਾ ਹੈ ਕਿ ਇਹ ਫੇਸਬੁੱਕ ਦੇ ਉੱਤੇ ਆਪਣੀ ਮਾਰਕੀਟਿੰਗ ਕਰਦੇ ਸੀ, ਅਲੱਗ-ਅਲੱਗ ਕਸਟਮਰਾਂ ਨੂੰ ਆਕਰਸ਼ਿਤ ਕਰਦੇ ਸੀ ਕਿ ਸਾਡੇ ਤੁਸੀਂ ਆਰਸੀਆਂ ਬਣਾਓ, ਕੋਈ ਸਰਕਾਰੀ ਝੰਜਟ ਨਹੀਂ ਰਹੇਗਾ, ਕੋਈ ਟਾਈਮ ਨਹੀਂ ਲੱਗੇਗਾ, ਜਲਦੀ ਤੁਹਾਡੀ ਆਰਸੀਆਂ ਬਣ ਕੇ ਤੁਹਾਡੇ ਤੱਕ ਪਹੁੰਚ ਜਾਣਗੀਆਂ। ਤੇ ਇਸ ਨੂੰ ਲੈ ਕੇ ਮੋਟੇ ਪੈਸੇ ਦੱਸਿਆ ਗਿਆ ਕਿ ਇਹ ਬ- ਬਟੋਰਦੇ ਸੀ, ਜਿਹਦੇ ਵਿੱਚ ਕਿ ਕਈ ਮੈਂਬਰ ਇਹਨਾਂ ਦੇ ਗਰੋਹ ਦੇ ਪੁਲਿਸ ਨੇ ਕਾਬੂ ਕੀਤੇ ਨੇ। ਤੁਸੀਂ ਵੀ ਸੁਣੋ ਮੋਹਾਲੀ ਪੁਲਿਸ ਦੀ ਇਹ ਪੂਰੀ ਰਿਪੋਰਟ।
ਅ, ਮੋਹਾਲੀ ਪੁਲਿਸ ਨੇ ਅ, ਸੋਹਾਣਾ ਦੇ ਏਰੀਆ ਵਿੱਚ ਇੱਕ ਫੇਕ ਆਰਸੀ ਬਣਾਉਣ ਵਾਲੇ ਗਿਰੋਹ ਦਾ ਪਰਦਾਫਾਸ਼ ਕੀਤਾ ਹੈਗਾ। ਇਹਦੇ ਵਿੱਚ ਅ, ਚਾਰ ਬੰਦੇ, ਚਾਰ ਪਰਸਨ ਦੀ ਅਜੇ ਤੱਕ ਗ੍ਰਿਫਤਾਰੀ ਹੋ ਚੁੱਕੀ ਹੈ, ਜਿਹਦੇ ਜਿਹਦੇ ਵਿੱਚ ਅ, ਹਰਸ਼ ਨਾਂ ਦਾ ਇੱਕ ਪਰਸਨ ਹੈ, ਇੱਕ ਸਰਵਣ ਨਾਂ ਦਾ ਪਰਸਨ ਹੈਗਾ, ਇੱਕ ਅਰਜੁਨ ਨਾਂ ਦਾ ਪਰਸਨ ਹੈ ਤੇ ਇੱਕ ਹੀਰਾ ਸਿੰਘ ਨਾਂ ਦਾ ਪਰਸਨ ਹੈਗਾ। ਤੇ ਇਹ ਸ਼ੁਰੂਆਤ ਹੋਈ ਸੀਗੀ ਇੱਕ ਮੁਖਬਰ ਖਾਸ ਦੀ ਇਨਫੋਰਮੇਸ਼ਨ ਦੇ ਬੇਸਿਸ ਤੇ, ਜੋ ਕਿ ਐਸਐਚਓ ਸਾਹਿਬ ਕੋਲ ਆਈ ਸੀਗੀ। ਉਸ ਤੋਂ ਬਾਅਦ ਦੋ ਪਰਸਨ ਹਰਸ਼ ਤੇ ਅਰਜੁਨ ਦੀ ਗ੍ਰਿਫਤਾਰੀ ਹੋਈ। ਇਹਨਾਂ ਦੇ ਕੋਲੋਂ ਟੋਟਲ ਪੰਦਰਾਂ ਆਰਸੀਜ਼ ਰਿਕਵਰ ਹੋਈ, ਜੋ ਦਸ ਤੁਸੀਂ ਦੇਖ ਸਕਦੇ ਹੋ ਐਮਪਟੀ ਸੀਗੇ ਤੇ ਬਾਕੀ ਆਰਸੀਜ਼ ਇਹਨਾਂ ਨੇ ਬਣਾ ਕੇ ਮਤਲਬ ਅੱਗੇ ਵੰਡ ਕਰਨੀ ਸੀਗੀ। ਤੇ they used to charge around ਪੰਜਾਹ ਹਜ਼ਾਰ ਤੋਂ ਲੈ ਕੇ ਅੱਸੀ ਹਜ਼ਾਰ ਤੱਕ ਇੱਕ ਆਰਸੀ ਬਣਾਉਣ ਦੇ। ਤੇ ਇਹਨਾਂ ਦੀ ਜਦੋਂ ਪੁੱਛਗਿੱਛ ਹੋਈ, ਉਦੋਂ ਬਾਅਦ ਇੱਕ ਸਰਵਣ ਨਾਂ ਦੇ ਬੰਦੇ ਦੀ ਗ੍ਰਿਫਤਾਰੀ ਹੋਈ। ਉਹਦੇ ਉਹਦੇ ਕੋਲੋਂ ਅ, ਦੋ ਪ੍ਰਿੰਟਰਸ ਬਰਾਮਦ ਹੋਏ ਤੇ ਇੱਕ ਲੈਪਟਾਪ ਤੇ ਹੋਰ ਵੀ ਪ੍ਰਿੰਟ ਕਰਨ ਦਾ ਸਮਾਨ ਬਰਾਮਦ ਹੋਇਆ। ਉਸ ਪੁੱਛਗਿੱਛ 'ਚ ਪਤਾ ਲੱਗਿਆ ਕਿ ਹੀਰਾ ਸਿੰਘ ਨਾਂ ਦਾ ਬੰਦਾ ਹੈ ਜੋ ਅ, ਉਸ ਵੇਲੇ ਨਾਭਾ ਜੇਲ੍ਹ 'ਚ ਸੀਗਾ, ਇੱਕ ਮਰਡਰ ਕੇਸ ਕੇ ਅ, ਦੇ ਕਾਰਨ ਜੇਲ੍ਹ 'ਚ ਸੀਗਾ। ਔਰ ਹੀਰਾ ਸਿੰਘ ਦੇ ਉੱਪਰ ਇੰਟਰਸਟਿੰਗਲੀ ਇੱਕ ਔਰ ਸੇਮ ਪਰਚਾ ਹੈ, ਮੋਹਾਲੀ ਜ਼ਿਲ੍ਹੇ ਦਾ ਹੀ ਹੈਗਾ, ਦੋ ਹਜ਼ਾਰ ਬਾਈ ਦਾ। ਉਹ ਉਸ ਵੇਲੇ ਵੀ ਫੇਕ ਆਰਸੀਜ਼ ਬਣਾਉਣ ਦਾ ਕੰਮ ਕਰਦਾ ਸੀਗਾ ਔਰ ਇਹ ਪਿਛੋਕੜ ਇਹਦੀ ਰਾਜਸਥਾਨ ਤੋਂ ਬਿਲੋਂਗ ਕਰਦਾ ਹੈਗਾ, ਤੋਂ ਉੱਥੋਂ ਵੀ I think involvement ਕਿਸੇ ਦੀ ਹੋ ਸਕਦੀ ਹੈ।
ਮੈਮ, ਆਰਸੀ ਦੇ ਨਾਲ ਨਾਲ ਇਸਕੋ ਪ੍ਰੋਪਰ ਫਾਈਲਿੰਗ ਵਗੈਰਾ, ਫਾਈਲ ਵਗੈਰਾ ਵੀ ਬਣਾ ਦਿੱਤੀ ਜਾਂਦੀ ਸੀ, ਇਹਦਾ ਕੀ ਰੀਜ਼ਨ ਸੀ?
ਅ ਦੇਖੀਏ, ਪ੍ਰੋਪਰ ਪੁਖਤਾ ਕੰਮ ਕਰ ਰਹੇ ਸੀਗੇ ਕਿ ਜਿਹੜਾ ਬੰਦਾ, ਸੋ ਇਹਨਾਂ ਦਾ ਮੋਡਸ ਆਪਰੈਂਡੀ ਕੀ ਸੀਗਾ ਕਿ they used to market them on Facebook, ਤੇ ਫੇਸਬੁੱਕ ਰਾਹੀਂ ਦੇ ਅ, ਫੇ- ਆ ਉਹ ਨੰਬਰ ਪਲੇਟਸ ਦਾ ਫੋਟੋ ਪਾ ਦਿੰਦੇ ਸੀਗੇ ਔਰ ਉਹ ਨੰਬਰ ਪਲੇਟ ਨੂੰ ਯੂਜ਼ ਕਰਕੇ ਕਿ ਇਸ ਦੀ ਤੁਸੀਂ ਆਰਸੀ ਸਾਡੇ ਤੋਂ ਲੈ ਸਕਦੇ ਹੋ। ਤੇ ਜਦੋਂ ਬੰਦੇ ਇਹਨਾਂ ਨੂੰ ਅਪਰੋਚ ਕਰਦੇ ਸੀਗੇ ਤੇ ਉਹਨਾਂ ਨੂੰ ਜੈਨੂਇਨ ਦਿਖਾਉਣ ਵਾਸਤੇ they used to make proper file ਤੇ ਪੂਰਾ ਫਾਈਲ ਵਰਕ ਕਰਾ ਕੇ ਤਾਂ ਮਤਲਬ ਇਹ ਫਾਈਲ ਜੋ ਇਹਨਾਂ ਦੇ ਕੋਲੋਂ ਰਿਕਵਰ ਹੋਈ ਹੈ।
Ma'am, how did this kingpin uh, uh, come in contact with the the
kingpin ਇਹਦਾ ਹੀਰਾ ਸਿੰਘ ਹੈਗਾ, ਜੋ ਨਾਭਾ ਜੇਲ੍ਹ 'ਚ ਸੀਗਾ ਤੇ ਉਹ ਕਿਉਂਕਿ ਪਹਿਲਾਂ ਵੀ ਉਹਦੇ ਉੱਪਰ ਫੇਕ ਆਰਸੀਜ਼ ਬਣਾਉਣ ਦਾ ਹੀ ਕੇਸ ਸੀਗਾ ਦੋ ਹਜ਼ਾਰ ਬਾਈ ਦੇ ਮੋਹਾਲੀ ਜ਼ਿਲ੍ਹੇ ਦੇ।
ਜੀ। Ma'am, but he was already in the jail now.
ਹਾਂ।
But how can he get in contact with the
ਅ, ਦੇਖੀਏ, ਮਤਲਬ ਫੋਨ ਰਾਹੀਂ ਹੋ ਰਿਹਾ ਹੋਗਾ, ਉਹੀ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ, ਕਿਉਂਕਿ we have the no technical ਤੋਂ ਸਾਰਾ ਕਾ ਸਾਰਾ ਹੈਗਾ ਤੇ ਹਜੇ ਇਨਵੈਸਟੀਗੇਸ਼ਨ ਤਾਂ ਪੂਰੀ ਨਹੀਂ ਹੋਈ, ਹਜੇ ਤਾਂ it has just started.
Ma'am, ਇਹਨਾਂ ਦੀ ਮੋਡਸ ਆਪਰੈਂਡੀ ਕੀ ਹੁੰਦੀ ਸੀ?
ਤੇ
ਕਿਸ ਤਰ੍ਹਾਂ ਇਹ ਲੋਕਾਂ ਨਾਲ ਠੱਗੀ ਕਰ ਰਹੇ ਸੀਗੇ ਫੇਸਬੁੱਕ ਰਾਹੀਂ, ਸੋਸ਼ਲ ਮੀਡੀਆ ਰਾਹੀਂ, ਉਹ ਥੋੜਾ ਜਿਹਾ।
ਉਹੀ ਹਾਂਜੀ, ਉਹੀ ਮੈਂ ਤੁਹਾਨੂੰ ਦੱਸ ਰਹੀ ਸੀਗੀ ਕਿ ਫੇਸਬੁੱਕ ਰਾਹੀਂ ਅ, ਉਹ ਫੋਟੋ ਪਾ ਦਿੰਦੇ ਸੀਗੇ ਨੰਬਰ ਪਲੇਟ ਦੀ, ਉਸ ਦੇ ਬੇਸਿਸ ਤੇ ਜਿਹੜੇ ਬੰਦੇ ਨੂੰ ਆਰਸੀਜ਼ ਦੀ ਲੋੜ ਸੀਗੀ ਔਰ ਬੰਦੇ ਵੀ ਮਤਲਬ ਅਸੀਂ ਉਹ ਵੀ ਉਹਨਾਂ ਦੀ ਵੀ ਸ਼ਮੂਲੀਅਤ ਇੱਕ ਵਾਰੀ ਦੇਖਣੀ, ਜਿਹੜੇ ਬੰਦੇ ਇਹਨਾਂ ਤੋਂ ਆਰਸੀਜ਼ ਲੈ ਰਹੇ ਸੀਗੇ। ਕੁਝ ਬੰਦੇ ਜੋ ਸਾਡੇ ਕੋਲ ਆਏ, ਉਹਨਾਂ ਨੇ ਆਲਰੇਡੀ ਪੁਲਿਸ ਨੂੰ ਕੰਪਲੇਂਟ ਦਿੱਤੀ ਹੋਈ ਸੀਗੀ ਤੇ ਅ, ਉਹਨਾਂ ਦਾ ਮੈਲਾਫਾਈਡੀ ਦਿਸਦਾ ਨਹੀਂ, ਬਟ we are verifying. ਤੇ ਉਹ ਕੀ ਕਰਦੇ ਸੀਗੇ ਕਿ ਅ, ਸਰਕਾਰੀ ਸਿਸਟਮ ਜਿਵੇਂ ਕਿ ਥੋੜਾ ਲੰਬਾ ਪ੍ਰੋਸੈਸ ਹੁੰਦਾ ਹੈਗਾ, ਤੋ ਉਹਨੂੰ ਬਾਈਪਾਸ ਕਰਨ ਦੇ ਲਈ ਉਹਨਾਂ ਨੂੰ ਸਿੰਪਲ ਲੱਗਿਆ ਕਿ ਯੂ ਤੁਸੀਂ ਚਾਲੀ ਪੰਜਾਹ ਹਜ਼ਾਰ ਰੁਪਏ ਪੇ ਕਰ ਦਿਓ ਤੇ ਤੁਹਾਨੂੰ ਆਰਸੀ ਮਿਲ ਜਾਂਦੀ ਹੈ। ਸੋ ਲੋਕਾਂ ਨੂੰ ਇਦਾਂ ਮਤਲਬ ਸਿੰਪਲੀਫਾਈ ਕਰਕੇ ਆਰਸੀਜ਼ ਬਣਾਉਣ ਦਾ ਉਹ ਦੇ ਰਹੇ ਸੀਗੇ। ਫੇਸਬੁੱਕ ਰਾਹੀਂ ਮੋਸਟਲੀ ਇਹਨਾਂ ਨੇ ਲੋਕਾਂ ਨੂੰ ਅਪਰੋਚ ਕੀਤਾ ਹੈਗਾ ਤੇ ਉੱਥੋਂ ਹੀ ਐਡ ਪਾਉਂਦੇ ਸੀਗੇ ਮਾਰਕੀਟਿੰਗ ਦੀ।
ਮੈਮ, ਕਿੰਗ ਪਿਨ ਜਿਹੜਾ ਤੁਸੀਂ ਫਿਰ ਜੇਲ੍ਹ ਦੇ ਵਿੱਚ ਬੰਦ ਹੈ, ਉਹ ਕਿਵੇਂ, ਉਹ ਕਿਆ ਉਹ ਮੋਬਾਈਲ ਯੂਜ਼ ਕਰਦਾ ਸੀਗਾ, ਕਿਵੇਂ?
ਮੋਬ- ਅਹ ਇਹਨਾਂ ਦੇ ਕਿਉਂਕਿ ਫੋਨ ਦੇ ਰੈਕੋਰਡ ਰਾਹੀਂ ਅਸੀਂ ਕਨੈਕਟ ਕਰ ਪਏ। ਦੂਜਾ ਇਹਨਾਂ ਦਾ ਜੋ ਅਹ, ਅਹ, ਉਹ ਹੋਈ ਇੰਟਰੋਗੇਸ਼ਨ ਹੋਈ, ਉਸ ਦੇ ਵਿ- ਵਿੱਚ ਵੀ ਉਹਨਾਂ ਦਾ ਉਹਦਾ ਨਾਂ ਆਇਆ ਆਲਰੇਡੀ ਔਰ ਉਹਦੇ ਉੱਪਰ ਸਿਮਿਲਰ ਪਰਚਾ ਵੀ ਸੀਗਾ ਤੇ
ਜੇਲ੍ਹ ਦੇ
ਮੈਮ, ਇਹ ਇਹ ਉਹੀ
ਉਹ ਬਾਹਰ ਵੀ ਸੀਗਾ।
ਜੇਲ੍ਹ
ਹਮ
ਇਹ ਉਹੀ ਹੀਰਾ ਸਿੰਘ ਹੈ ਜਿਹੜਾ ਜ਼ੀਰਕਪੁਰ ਪੁਲਿਸ ਨੇ ਕੀਤਾ ਸੀਗਾ ਔਰ ਸੇਮ ਹੀ ਇਹ ਹੀ ਠੱਗੀਆਂ ਦੀ।
ਹਾਂਜੀ ਹਾਂਜੀ, ਉਹੀ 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 ਹੀਰਾ ਸਿੰਘ, ਹਾਂ, ਉਹੀ ਹੀਰਾ ਸਿੰਘ ਹੈ।
ਤੇ ਉਹਨੇ ਆਪਣਾ ਗੈਂਗ ਕਿਸ ਤਰ੍ਹਾਂ, ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਜਿੱਦਾਂ ਮੇਰੇ ਸਹਿਯੋਗੀ ਨੇ ਦੱਸਿਆ, ਪੁੱਛਿਆ ਕਿ ਉਹ ਕਿਸ ਤਰ੍ਹਾਂ ਸੰਪਰਕ ਚ ਆਇਆ, ਕਿਉਂਕਿ ਉਹ ਤਾਂ ਜੇਲ੍ਹ 'ਚ ਮਰਡਰ ਕੇਸ
ਹਮ ਹਮ
ਜੇਲ੍ਹ 'ਚ ਬੰਦ ਹੈ ਜਾਂ ਜੇਲ੍ਹ 'ਚ
ਮਰਡਰ ਕੇਸ 'ਚ
ਹਮ ਹਮ ਮਰਡਰ ਕੇਸ
ਫੋਨ ਬੰਦ।
ਵੀ ਗਿਆ ਸੀਗਾ।
'ਚ ਸੀਗਾ, ਹਾਂ, ਮਰਡਰ ਕੇਸ 'ਚ ਸੀਗਾ।
ਉਹ ਕਿਸ ਤਰ੍ਹਾਂ ਉਹਨੇ ਜਿਹੜੇ ਆਪਣੇ ਜਿਹੜੇ ਫੜੇ ਆ ਤੁਸੀਂ, ਉਹ ਕਿਸ ਤਰ੍ਹਾਂ ਸੰਪਰਕ 'ਚ ਆਇਆ?
ਇਹਨਾਂ ਦੇ ਇਹਨਾਂ ਦੇ ਫੋਨ ਰੈਕੋਰਡਸ ਉਸ ਦੇ ਵਿੱਚ ਵੀ ਉਹ ਰਿਫਲੈਕਟ ਹੁੰਦਾ ਤੇ ਇਹਨਾਂ ਦੀ ਜੋ ਇੰਟਰੋਗੇਸ਼ਨ ਹੋਈ, ਕੁਐਸਚਨਿੰਗ ਦੇ ਵਿੱਚ ਉਹਦਾ ਨਾਮ ਆਇਆ ਤੇ ਉਦੋਂ ਬਾਅਦ ਹੁਣ ਅੱਗੇ ਦੀ ਤਫਤੀਸ਼ ਹੋਣੀ ਹੈਗੀ ਕਿ ਕਿਵੇਂ ਫੋਨ ਯੂਜ਼ ਹੋ ਰਿਹਾ ਸੀਗਾ ਜੇਲ੍ਹ ਦੇ ਵਿੱਚ ਔਰ ਉਹ ਆਪਣਾ ਪੂਰਾ ਕ੍ਰਾਈਮ ਕਰ ਰਿਹਾ ਸੀਗਾ। ਇੱਕ ਤਾਂ ਆਹ ਵਾਲਾ ਪੁਆਇੰਟ ਅਸੀਂ ਵਰਕ ਅਪਨ ਕਰ ਰਹੇ। ਦੂਜਾ ਅ, ਅੱਗੇ ਆਰਸੀਜ਼ ਤੋਂ ਇੱਕ ਤਾਂ ਹੋ ਗਿਆ ਕਿ ਨਾਰਮਲ ਬੰਦੇ ਜਿਨ੍ਹਾਂ ਨੂੰ ਨੌਲੇਜ ਨਹੀਂ ਸੀਗੀ ਉਹ ਆਏ, ਦੂਜੇ ਬੰਦੇ ਉਹ ਹੋ ਸਕਦੇ ਜੋ ਥੈਫਟ ਦੇ ਵਿੱਚ ਹੀ ਗ- ਗੱਡੀਆਂ ਦੇ ਨਾਲ ਡੀਲ ਕਰਦੇ, ਚੋਰੀ ਵਾਲੀ ਵਹੀਕਲ ਦੀ, ਉਹ ਬੰਦੇ ਇਹਨਾਂ ਤੋਂ ਲੈ ਕੇ ਵੀ ਅੱਗੇ ਹੋ ਸਕਦਾ ਵੇਚ ਰਹੇ ਹੋਣੇ। ਤਾਂ ਉਹਨਾਂ ਦੀ ਇੱਕ ਸ਼ਮੂਲੀਅਤ ਕਿ ਕਿਹੜੇ ਕਿਹੜੇ ਡੀਲਰ ਸੀਗੇ ਜੋ ਇਹਨਾਂ ਤੋਂ ਬਲਕ ਮੇ ਆਰਸੀ ਜਿਹਨੇ ਲਿੱਤੀ ਹੋਏ ਤੇ ਅੱਗੇ ਉਹ ਥੈਫਟ ਵਾਲੇ ਵਹੀਕਲਸ ਮੇ ਡੀਲ ਕਰ ਰਹੇ।
ਤੁਸੀਂ ਸੁਣਿਆ ਕਿ ਮੋਹਾਲੀ ਪੁਲਿਸ ਦੇ ਸੀਨੀਅਰ ਅਫਸਰਾਂ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ ਤੇ ਕਦੇ ਵੀ ਕਿਸੇ ਆਪਣੀ ਕਾਰ ਦੀ, ਮੋਟਰਸਾਈਕਲ ਦੀ, ਕਿਸੇ ਹੋਰ ਵਹੀਕਲ ਦੀ ਆਰਸੀ ਬਣਾਉਣੀ ਹੈ ਤਾਂ ਸਰਕਾਰੀ ਤਰੀਕੇ ਨਾਲ ਹੀ ਬਣਾਉਣੀ ਚਾਹੀਦੀ ਹੈ। ਏਜੰਟਾਂ ਦੇ ਚੱਕਰਾਂ ਦੇ ਵਿੱਚ ਪੈ ਕੇ ਕਈ ਵਾਰ ਅਸੀਂ ਵੱਡਾ ਚੂਨਾ ਆਪਣੇ ਆਪ ਨੂੰ ਲਗਾ ਪੈਂਦੇ ਆ। ਜਿਸ ਤਰੀਕੇ ਦੇ ਨਾਲ ਇਹ ਨੌਜਵਾਨ ਕਈ ਲੋਕਾਂ ਨੂੰ ਹੁਣ ਤੱਕ ਵ੍ਹਹੀਕਲਾਂ ਦੀਆਂ ਜਾਅਲੀ ਆਰਸੀਆਂ ਬਣਾ ਕੇ ਉਹਨਾਂ ਨੂੰ ਠੱਗ ਚੁੱਕੇ ਨੇ। ਤਾਂ ਉਮੀਦ ਕਰਦੇ ਹਾਂ ਖਬਰ ਵਧੀਆ ਲੱਗੀ ਹੋਵੇਗੀ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਕੇ ਆਪਣੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।